ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਝੋਟੀਆਂ ਪੰਜ ਆਪਣੇ ਕੋਲ ਤੇ ਸੂਈਆਂ ਸਵਾਈਆਂ, ਚਾਰ ਸੂਈਆਂ ਜੀ ਤੇ ਇੱਕ ਗੱਭਣ ਆ। ਤੇ ਆਜੋ ਗੱਲਬਾਤ ਕਰਦੇ ਆ ਬਾਠ ਸਾਹਿਬ ਹੁਣਾਂ ਨਾਲ ਤੇ ਕੱਲੀ ਕੱਲੀ ਦੀ ਡਿਟੇਲ ਤੇ ਰੇਟ ਪੁੱਛਾਂਗੇ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮਹਾਰਾਜ।
ਹੋਰ ਸੁਣਾਓ?
ਕਿਰਪਾ ਮਾਲਕ ਦੀ।
ਕਿਰਪਾ ਚਾਹੀਦੀ ਸਾਰਿਆਂ ਦੀ।
ਸਵੇਰੇ ਵੀਡੀਓ ਚਲੋ ਪਾਈ ਸੀ ਝੋਟੀਆਂ 12 ਕੁ ਦੀ।
ਹਾਂਜੀ ਹਾਂਜੀ।
ਆਈਆਂ ਝੋਟੀਆਂ ਦੀ ਵੀਡੀਓ ਪਾਈ ਸੀ, ਦੋ ਤਿੰਨ ਵੇਖੀਆਂ। ਅਸਲ ਦੇ ਵਿੱਚ ਨਾ ਥੋੜਾ ਜਿਹਾ ਹੁਣ ਆ ਟਾਈਮ ਹੋਇਆ ਸੀ ਚੋਣ ਦਾ ਤੇ ਝੋਟੀਆਂ ਸੋਹਣੀਆਂ ਲੱਗੀਆਂ, ਥੋੜੀਆਂ ਜਿਹੀਆਂ ਚੰਗੀਆਂ ਲੱਗੀਆਂ।
ਹਾਂਜੀ।
ਤੇ ਮੇਰਾ ਮਨ ਸੀ ਚੱਲ ਮੈਂ ਕਿਹਾ ਵੀਡੀਓ ਪਾ ਲਈਏ। ਚਾਰ ਝੋਟੀਆਂ ਸੂਈਆਂ ਤੇ ਇੱਕ ਗੱਭਣ।
ਗੱਭਣ।
ਬਹੁਤ ਹੀ ਜ਼ਿਆਦੀਆਂ ਚੰਗੀਆਂ ਕੁਆਲਿਟੀ ਵਾਲੀਆਂ ਤੇ ਦੁੱਧ ਵਾਲੀਆਂ। ਕੱਟੀਆਂ 12-12 ਲੀਟਰ ਦੋਂਦੀਆਂ ਹੀ ਦੁੱਧ ਕੱਢਣ ਵਾਲੀਆਂ ਵਾ।
ਠੀਕ। ਠੀਕ ਹੈ।
ਆਹ ਵੇਖੋ ਕੱਟੀ ਦੀ ਕਿੰਨੀ ਬਰੀਕੀ ਆ। ਇਹ ਕੱਟੀ ਦੀ ਬਹੁਤ ਜ਼ਿਆਦੀ ਬਰੀਕੀ ਆ।
ਆ ਵੇਖੋ।
ਤੇ ਪਹਿਲਾਂ ਤੇ ਇਹ ਦੱਸਦੀ ਵੀ Batth dairy farm ਨੂੰ ਸਬਸਕ੍ਰਾਈਬ ਤੇ ਕਰਨਾ, ਲਾਈਕ ਸ਼ੇਅਰ ਕਮੈਂਟ ਵੱਧ ਤੋਂ ਵੱਧ ਕਰਿਓ, ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਪਹੁੰਚੇ।
ਹਾਂਜੀ ਹਾਂਜੀ। ਲੈ,
ਤੇ ਅੱਜ ਤੇ ਲੱਖ ਤੋਂ ਥੱਲੇ ਥੱਲੇ ਵਾਲੀਆਂ ਹੀ ਆ। ਆਹ ਵੇਖੋ ਬਰੀਕੀ, ਇੱਕ ਮਿੰਟ, ਆਹ ਚੀਜ਼ ਵੇਖੋ।
ਲੱਖ ਤੋਂ ਥੱਲੇ ਥੱਲੇ। ਆ ਵੇਖੋ, ਇੱਧਰ ਵੇਖੋ,
ਫਿਰ ਝੋਟੀ ਦਾ ਮਤਲਬ ਕਿ ਗੱਲ ਦਾ ਮੈਂ ਵੀ ਥਣ ਥਣ ਚੱਡਾ ਚੱਡਾ ਵਿਖਾ ਦਿੰਦੇ, ਪਿਓਰ ਦੋਂਦੀ ਆ, ਪਿਓਰ ਦੋਂਦੀ।
ਪਿਓਰ ਦੋਂਦੀ। ਠੀਕ ਜਾਣ ਦੋ।
ਆਹ
ਤੇ ਕੱਟੀ ਬਹੁਤ ਚੰਗੀ, ਆਪ ਵੀ ਕੱਟੀ ਆ ਤੇ ਮਗਰ ਵੀ ਕੱਟੀ ਆ।
ਮਗਰ ਵੀ ਕੱਟੀ, ਡਬਲ ਫਾਇਦਾ, ਮਗਰ ਵੀ ਕੱਟੀ।
ਇੱਧਰ ਵੇਖੋ।
ਇਹ ਕੱਟੀ ਘੋੜੀ ਵਰਗੀ ਆ, ਇਹ ਘੋੜੀ ਵਰਗੀ ਆ। ਥਣ ਬੜਾ ਚੰਗਾ, ਚਵਾਈ ਬੜੀ ਚੰਗੀ, ਇਹ ਚਵਾਈ ਬੜੀ ਚੰਗੀ।
ਠੀਕ। ਖਲੋਣ ਖਲਾ ਆ ਆ ਵੇਖੋ ਕਿੱਡੀ, ਵੇਖੋ ਸਾਫ ਸਫਾਈਆਂ ਥੱਲਿਓ, ਬਹੁਤ ਜ਼ਿਆਦਾ ਚੰਗੀ ਕੱਟੀ।
ਕੱਟੀ ਐ ਘੋੜੀ ਵਰਗੀ ਆ, ਐ ਬਰੀਕੀ ਬੜੀ ਆ। ਚੱਲ ਤੋਰ ਦੇ, ਚੰਗੀ ਆ।
ਥੋੜਾ ਜਿਹਾ ਹਨੇਰਾ ਹੋ ਗਿਆ ਵਾ ਤੇ ਉਦਾਂ ਹੈ ਚੰਗੀ ਹੈ ਕੁਆਲਿਟੀ।
ਹਨਾ। ਮਾਲ ਬਾਠ ਸਾਹਿਬ ਵਾਹਵਾ ਲਿਆ ਸੀ। ਆ ਵੇਖੋ ਕਿੱਡਾ ਥਣ ਚੱਡਾ ਸਾਫ ਆ।
ਹਾਂਜੀ ਹਾਂਜੀ। ਆ
ਤੇ ਕੱਟੀ ਕੋ ਇਸ ਵਕਤ ਦੁੱਧ ਲਾ ਲਓ, ਬੋਲਾ ਲਾ ਲਓ, ਛੇਵਾਂ ਦਿਨ ਸੂਈ ਨੂੰ ਆ।
ਛੇਵਾਂ ਦਿਨ,
9 ਲੀਟਰ ਕੱਟੀ ਕੋ ਇਸ ਵੇਲੇ ਦੁੱਧ ਆ।
9 ਲੀਟਰ।
ਹਾਂ, ਤੇ ਕੱਟੀ ਦੁੱਧ 11 ਵੀ ਕਰ ਸਕਦੀ, 12 ਵੀ, ਕਿਉਂਕਿ ਬਰੀਕੀ ਬੜੀ ਕੱਟੀ ਦੀ, ਐ ਟੈਰੀਗੇਟ ਕੱਪੜੇ ਵਰਗੀ ਆ।
ਠੀਕ ਹੈ।
ਉਸ ਤਰ੍ਹਾਂ ਕੱਟੀ ਦਾ ਭਾਵੇਂ ਇੱਕ ਪੰਜ ਵੀ ਮੁੱਲ ਕਰ ਦਈਏ ਤੇ ਹੱਸ ਕੇ ਵਿਕਦੀ ਆ, ਪਰ ਆਪਾਂ ਮੁੱਲ ਨਹੀਂ ਇੰਨਾ ਕਰਨਾ, ਛੋਟਾ ਹੀ ਮੁੱਲ, 85 ਮੁੱਲ ਤੇ ਹਾਂ ਜਾਂ ਨਾ ਵਿੱਚੋਂ 100 ਛੋੜ ਹੋਣੀ ਹੈ।
ਠੀਕ। ਹਾਂਜੀ ਹਾਂਜੀ।
ਜਿਹੜਾ ਪਹਿਲੋਂ ਲੈ ਗਿਆ ਲੈ ਗਿਆ। 82,000 ਦੀ ਕੱਟੀ ਦੇ, ਸਿਰਫ 82,000 ਦੀ ਮਿਲਣੀ ਨਹੀਂ ਜੀ।
82,000 ਦੀ। ਠੀਕ ਹੈ। 82,000 ਦੀ ਦੋਂਦੀ ਝੋਟੀ,
ਸਿਰਫ ਮਾਲ ਜ਼ਿਆਦਾ ਵਾ, ਸਿਰਫ 1000 ਜਾਂ 2000 ਮੁਨਾਫੇ ਨਾਲ ਮਈਆਂ ਵੇਚ।
ਦੋਂਦੀ ਝੋਟੀ 82,000 ਦੀ।
ਇਹ ਕੱਟੀ ਕੋ 11 ਤੋਂ 12 ਲੀਟਰ ਦੁੱਧ ਆ, ਭਾਵੇਂ ਦੋ ਡੰਗ ਚੋ ਖੜੋ, ਮਗਰ ਕੱਟੀ ਆ।
ਆ ਵੇਖੋ।
ਇਹ ਅੱਗੇ ਉਦੋਂ ਵੀਡੀਓ 'ਚ ਪਈ ਸੀ, ਆਪਾਂ ਝੂਠ ਨਹੀਂ ਮਾਰਨਾ, ਪਰ ਕੱਟੀ ਦਾ ਥੋੜਾ ਜਿਹਾ ਗੇਮ ਇਹ ਹੋਈ ਵੀ ਬੰਦੇ ਥੋੜਾ ਉਧਾਰ ਕਰਦੇ ਪੈਸੇ। ਇੱਕ ਸੱਤ ਦੀ ਕੱਟੀ ਵਿਕੀ, ਅੱਜ ਵੇਖਿਓ ਵੀ ਰੇਟ ਕੀ ਚੱਲਦਾ।
ਠੀਕ ਠੀਕ।
ਜਿਆਦੀ ਚੰਗੀ, ਚਾਰ ਦੰਦ ਵਾ, ਬਹੁਤ ਜ਼ਿਆਦੀ ਚੰਗੀ। ਵੇਚਣ ਵਾਲੀਆਂ ਗੱਲਾਂ ਕਰਨੀਆਂ, ਬੜਾ ਲੇਵਾ ਲਾਵਾ ਚੋਣ ਚੰਗਾ ਹੈ, 11 12 ਲੀਟਰ ਹੀ ਦੁੱਧ ਵਾ ਝੋਟੀ, ਕੱਦ ਕੁੱਦ ਬੜਾ ਚੰਗਾ।
ਲੇਵਾ ਬਹੁਤ ਸਾਫ਼ ਹੈ ਝੋਟੀ ਨੂੰ, ਤੁਹਾਨੂੰ ਪਰਲੇ ਪਾਸਿਓਂ ਵਿਖਾਉਂਦੇ ਆ। ਆ ਵੇਖੋ,
ਇੱਧਰ ਨੂੰ ਹੈ
ਆ ਵੇਖੋ,
ਆਹ ਵੇਖੋ, ਬਹੁਤ ਕੱਟੀ ਹੈ।
ਬਹੁਤ ਜ਼ਿਆਦਾ ਝੋਟੀ ਚੰਗੀ, ਬਹੁਤ ਜ਼ਿਆਦਾ ਥਣ ਬੜਾ ਚੰਗਾ ਐ, ਰੁੱਗ ਰੁੱਗ ਦਾ ਥਣ ਵਾ ਕੱਟੀ ਨੂੰ, ਰੁੱਗ ਰੁੱਗ ਦਾ ਥਣ, ਜਿਆਦੀ ਅਸਲ ਤੇ ਜਿਆਦੀ ਚੰਗੀ ਕੱਟੀ ਆ।
ਆ ਇੱਧਰ ਵੇਖੋ,
ਮਗਰ ਵੀ ਕੱਟੀ, ਇਹ ਮਗਰ ਵੀ ਕੱਟੀ ਆ, ਮਗਰ ਵੀ ਕੱਟੀ ਆ, ਜਿਆਦੀ ਚੰਗੀ।
ਆਪ ਵੀ ਕੱਟੀ ਤੇ ਮਗਰ ਵੀ ਕੱਟੀ ਆ। ਵੇਖੋ ਆ
ਜਿਹੜਾ ਝੱਗ ਝੁੱਗ ਵਾਲਾ 12-13 ਹੀ ਹੋ ਸਕਦਾ ਤੇ 11 ਲੀਟਰਾਂ ਨਾਲ ਲੈ ਲੇ।
ਠੀਕ ਹੈ,
ਇਹਦਾ ਮੁੱਲ ਗੱਲ ਇਦਾਂ ਵਾ ਵੀ ਉਦਣ 1.5 ਕੀਤਾ ਤੇ ਝੋਟੀ ਵਿਕੀ ਸੀ 1.5 ਦੀ, ਪਰ ਬੰਦੇ ਥੋੜੇ ਉਧਾਰ ਕਰਦੇ, ਆਪਾਂ ਉਧਾਰ ਵਾਲੇ ਨਾਲ ਮੈਂ ਸਾਡੇ ਕੋਲ ਪੁੱਛੇ ਤੇ ਨਾ ਕੋਈ ਗੱਲ ਨਾ ਬਾਤ। ਬਾਕੀ ਦੂਜਾ ਨੰਬਰ ਇਹ ਆ, ਬੰਦੇ ਦੋ ਤਿੰਨ ਸਾਡੇ ਕੋਲ ਉਧਾਰ ਖੜਦੇ ਵੀ ਆ, ਪਰ ਇਹ ਨਾ ਵੀ ਵੀਡੀਓ ਤੇ ਵੇਖ ਕੇ ਕਹੇ ਵੀ ਭਾਊ ਤੁਸੀਂ ਵੀਡੀਓ ਤੇ ਆਹ ਮੁੱਲ ਪਾਇਆ ਤੇ ਅੱਜ ਆਹ ਦੇ। ਇਹ ਕੱਟੀ ਹਾਂ ਜਾਂ ਨਾ ਮੁੱਲ 95 ਤੇ 92,000 ਦੀ ਦੇਣੀ ਹੈ, ਦੂਜਾ 100 ਛੋੜ ਹੀ ਕਰਨੀ।
92,000 ਦੇ।
ਇਹ ਮੁੱਲ ਜਿਹੜਾ ਅੱਜ ਮੈਂ ਪਾਉਣ ਡਿਆ ਅੱਜ ਨਾ, ਇਹ 100-100 ਛੋੜ ਵਾਲਾ ਹੀ।
ਠੀਕ ਹੈ, ਠੀਕ ਹੈ। ਐਰਕੀ ਲੱਖੋਂ ਠਾਂ ਹੀ ਆ।
ਆਹ ਮੀਣੀ ਕੱਟੀ ਜੇ, ਹਾਂ ਇਹ ਮੀਣੀ ਕੱਟੀ ਜੇ ਲੱਗੀ ਵੇਖ ਮਗਰ ਕੀ ਕੱਟਾ ਜੇ ਮਗਰ।
ਕੱਟਾ ਮਗਰ। ਠੀਕ
ਇਹਦੇ ਕੋ ਕੱਟੀ ਕੋ ਹੋਊਗਾ ਸ਼ਾਇਦ ਝੱਗ ਵਾਲਾ 10 ਲੀਟਰ ਹੀ, ਪਰ 9 ਤੇ 8.5 ਦੇ ਵਿੱਚ ਵਿੱਚ ਕਰਕੇ ਖੜੇ ਬੰਦਾ।
ਠੀਕ ਹੈ। ਤੇ ਮੀਣੀ ਵੇਖੋ ਕੁਆਲਿਟੀ ਦੀ,
ਪਿਓਰ ਦੋਂਦੀ, ਇਹ ਪਿਓਰ ਦੋਂਦੀ,
ਪਿਓਰ ਦੋਂਦੀ ਕੱਟੀ ਆ।
ਪਿਓਰ ਦੋਂਦੀ ਆ ਤੇ ਨਿੱਕਾ ਨਿੱਕਾ ਸਿੰਗ ਆ, ਚੱਪਾ
ਇਹ ਪਿਓਰ ਦੋਂਦੀ।
ਚੱਪਾ ਚੱਪਾ
ਐਂਡ ਪਿੱਛੇ ਰੱਖ
ਚੱਪਾ ਪਰੇ ਸਿੱਧਾ ਜਾਂਦੇ।
ਚੱਪਾ ਚੱਪਾ ਜਿੰਨਾ ਸਹੀ ਆ।
ਆ ਵੇਖੋ, ਚੰਗੀ ਹਾਈਟ ਹੂਈਟ ਵੀ ਚੰਗੀ ਕੱਟੀ ਦੀ।
ਚੱਪਾ ਚੱਪਾ ਮੀਨ ਵਾ, ਚੱਪਾ ਚੱਪਾ ਹੀ ਮੀਨ ਵਾ। ਐਂਡ then
ਲੈ
ਆ ਮੀਨ ਨਿੱਕਾ ਨਿੱਕਾ ਮੀਨ ਵਾ ਬਸ। ਆ ਵੇਖੋ, ਚਾਰ ਚਾਰ ਉਂਗਲਾਂ ਹੀ ਮੀਨ ਵਾ। ਤੇ ਲੇਵਾ ਬੜਾ ਸਾਫ਼ ਕੱਟੀ ਦਾ, ਇਹ ਵੀ ਬੜੀ ਬਰੀਕ, ਬਹੁਤ ਜ਼ਿਆਦੀ, ਇਹ ਵੀ ਬੜੀ ਬਰੀਕ ਆ, ਬੜੀ ਬਰੀਕ ਵਾ ਕੱਟੀ ਇਹ ਵੀ, ਜਿਆਦੀ ਅਸਲ ਤੇ ਜਿਆਦੀ ਚੰਗੀ ਆ ਕੱਟੀ ਇਹ ਵੀ, ਪਿਓਰ ਦੋਂਦੀ, ਇਹ ਪਿਓਰ ਦੋਂਦੀ, ਹਾਂ ਇਹ ਪਿਓਰ ਦੋਂਦੀ ਆ।
ਆ ਵੇਖੋ, ਲੇਵਾ ਖਿਲਾਰ, ਪਿਓਰ ਦੋਂਦੀ ਆ। ਆ ਵੇਖੋ, ਹੁਣ ਲੇਵਾ ਚੈੱਕ ਕਰੋ ਤੁਸੀਂ।
ਆਏ ਐ ਠੰਡੀਆਂ ਧੀਰੀਆਂ। ਅੱਗੇ ਵੀਰ ਇੱਕ ਲਿਆ ਫੋਨ ਕਰਨ ਵੀ ਭਾਜੀ ਠੰਡੀਆਂ ਵਾ ਕੱਟੀਆਂ, ਬਿਲਕੁਲ ਠੰਡੀਆਂ।
ਠੀਕ,
ਇਹਦਾ ਮੁੱਲ ਭਾਵੇਂ ਇਹਦਾ ਵੀ 1.5 ਕਰ ਦਈਏ ਵਿਕੂਗੀ, ਪਰ ਮੁੱਲ ਨਹੀਂ ਕਰਨਾ।
ਹਾਂਜੀ, ਵੇਖਦੀ ਹੈ।
ਇਹ 90 ਤੇ 2000 ਛੋੜ, ਸਿਰਫ ਇੰਨਾ ਹੀ, 100 ਦਾ ਨੋਟ ਛੋੜ।
2000 ਛੋੜ। ਲਓ ਜੀ, ਐ ਕੀ ਛੋਟਾਂ ਹੀ ਆ ਥੋੜੀਆਂ ਵੇਖੋ।
ਇਹਦੇ ਕੋ ਕੱਟੀ ਕੋ 10 ਕਿਲੋ ਦੁੱਧ ਆ ਝੱਗ ਵਾਲਾ। ਤੇ ਆਹ ਵੇਖ ਲਓ, ਬਿਲਕੁਲ ਤਾਜੀ ਸੂਈ ਆ, ਇਹ ਬਿਲਕੁਲ ਤਾਜੀ ਸੂਈ, ਕੱਟੀ ਮਗਰ ਵਾ, ਮੈਲਾ ਮਾਰਨਾ ਵਾ, ਹੈਗਾ 10 ਵਾ, 9.5 ਲੀਟਰ ਦਾ ਖੜੇ ਦੁੱਧ ਦਾ ਵੀ ਆਪਾਂ ਬਿਲਕੁਲ ਜਿਹੜੀ ਨਾ ਸੱਚਾਈ ਵਾਲੀ ਗੱਲ ਵਾ, ਕਿਉਂਕਿ ਮਾਲ ਸੁੱਖ ਨਾਲ ਉਦੋਂ 12 ਮਈਆਂ 13 ਆਂਦੀਆਂ ਵਾ, 13 14 ਝੋਟੀਆਂ ਤੇ ਰਾਤੀ ਆਈਆਂ ਵਾ, ਤੇ ਸਿਰਫ ਇਹ ਵੀ ਮੁੱਲ ਛੋਟਾ ਛੋਟਾ ਕਰਕੇ ਵੇਚ ਰਹੀਆਂ ਵਾ, ਛੋਟਾ ਛੋਟਾ ਮੁਨਾਫਾ ਰੱਖ ਕੇ ਵੇਚ ਰਹੀਆਂ।
ਠੀਕ, ਕੱਟੀ ਮਗਰ। ਹਾਂਜੀ ਹਾਂਜੀ,
ਵੇਚਾਂਗੇ ਤੇ ਫੇਰ ਹੋਰ ਲਿਆਵਾਂਗੇ। ਮਈਆਂ ਤਿੰਨ ਉਧਰ ਹੋਰ ਲਈਆਂ ਵਾ, ਉਹ ਵੀ ਆਉਣ ਵਾਲੀਆਂ ਵਾ। ਤੇ ਝੋਟੀਆਂ ਦੁੱਧ ਵੱਧ ਵਾਲੀਆਂ ਵੀ ਹੈਗੀਆਂ ਨੇ, ਸਿਰਫ ਆ ਚਵਾਂ ਪੰਜਾਂ ਝੋਟੀਆਂ ਦੀ ਵੀਡੀਓ ਪਾਉਂਦੇ ਆ। ਜਿਆਦੀਆਂ ਅਸਲ ਤੇ ਜਿਆਦੀਆਂ ਚੰਗੀਆਂ ਵਾ। ਇਹਦਾ ਵੀ ਥਣ ਥੁਣ ਦੁੱਧ 10 ਕਿਲੋ ਹੈਗਾ ਜੇ, ਥੋੜਾ ਜਿਹਾ ਲੇਵਾ ਧੱਕ ਗਾਂਹ ਨੂੰ ਰੱਖਦੀ ਜੇ। ਇੱਧਰ ਆਣ ਕੇ ਵਿਖਾਲ ਦੋ, ਇੱਧਰਲੇ ਪਾਸੇ ਵੱਲ।
ਆ
ਦੁੱਧ 10 ਲੀਟਰ ਹੈਗਾ ਜੀ। ਚੋਣ ਬਹੁਤ ਚੰਗੀ ਆ, ਵੀ ਚੋਣ ਬਹੁਤ ਚੰਗੀ ਆ। ਇਹਦਾ ਮੁੱਲ 1.10 ਕੋਈ ਨਹੀਂ, 1.5 ਕੋਈ ਨਹੀਂ, ਮੁੱਲ ਲੱਖ ਤੇ 98,000 ਦੀ ਦੇਣੀ ਤੇ 100 ਦਾ ਨੋਟ ਸਿਰਫ ਛੋਟ ਕਰਨੀ, 98,000 ਤੇ ਦੇਣੀ ਬਸ।
ਠੀਕ, 98,000 ਦੀ।
ਹਾਂ, ਇਹ ਝੋਟੀ ਸੂਆ ਦੂਜਾ ਜੀ, ਇਹਦੇ ਮਤਲਬ ਕਿ ਦਿਨ ਪੂਰੇ ਆ, ਇੱਕ ਦਿਨ ਲੈ ਜੇ, ਦੋ ਲੈ ਜੇ, ਤਿੰਨ ਲੈ ਜੇ।
ਦੂਜਾ ਸੂਆ। ਤੇ ਇਹ ਵੀ ਕੁਆਲਿਟੀ ਵੇਖੋ ਤੇ ਕੱਲਾ ਕੱਲਾ ਥਣ ਆ, ਕੱਲਾ ਕੱਲਾ ਤੇ ਜੈਡ ਬਲੈਕ ਐਨੂੰ ਆਉਂਦੋ।
ਕੁਆਲਿਟੀ ਵਾਲੀ ਜਿਆਦੀ ਚੰਗੀ। ਚੱਲ ਐਨ ਕਰ ਦੇ ਕੱਲਾ ਜਿਆਦੀ
ਟੂਬ ਤੱਕ ਚੱਡਾ ਲਾਇਆ ਇਹਨੇ।
ਤੂੰ ਤੱਕ ਚੱਡਾ ਬਸ, ਹੋਰ ਸੁੰਦਾ ਸੁੰਦਾ ਤੱਕ ਹੋਰ ਬਣਾ
ਹਾਂ, ਬਹੁਤ ਚੰਗੀ ਜ਼ਿਆਦਾ।
ਜੈਡ ਬਲੈਕ ਹੈ, ਜੈਡ ਬਲੈਕ।
ਦੇ, ਹੋਰ ਬਣਾ ਦੇ, ਜੈਡ ਬਲੈਕ ਹੀ ਪੂਰਾ।
ਤੁਹਾਨੂੰ ਵਿਖਾਉਂਦੇ ਜੈਡ ਬਲੈਕ ਸਾਰੀ ਉਦਾਂ ਤੇ ਕੱਲਾ ਕੱਲਾ ਥਣ ਝੋਟੀ ਨੂੰ ਲੱਗਾ।
ਹਾਂ, ਇਹ ਇੱਕ ਗੱਲ ਹੋਰ ਜੇ ਬਾਠ ਸਾਹਿਬ, ਇਹ ਆਪਾਂ ਝੂਠ ਨਹੀਂ ਜੇ ਮਾਰ ਕੇ ਦੇਣੀ, ਦਿੱਤੀ ਆਪ ਹੀ ਪਰੋਂ ਝੋਟੀ।
ਆ ਵੇਖੋ। ਹਾਂਜੀ,
ਦੁੱਧ ਝੋਟੀ ਨੇ ਕੱਢਿਆ ਜੇ 14 ਲੀਟਰ ਪਹਿਲੇ ਸੂਏ, ਦਿੱਤੀ ਹੀ 1.10 ਦੀ ਆਪਾਂ।
ਠੀਕ ਹੈ।
ਆਪਾਂ ਫੇਰ ਹੁਣ ਲੈਣ ਦੀ ਜੇ ਝੋਟੀ ਇੱਧਰੋਂ ਲਈ ਜੇ ਆਪਾਂ, ਇਹ ਨਾ ਕੋਈ ਮੁੜ ਕੇ ਬਾਅਦ ਚ ਆਖੇ ਵੀ ਭਾਊ ਤੂੰ ਇਹ ਇੱਧਰ ਦੀ ਦੱਸਿਆ ਕਿਉਂ ਨਹੀਂ, ਪਰ ਹੈਗੀ ਉੱਧਰ ਦੀ ਜੇ ਤੇ ਦਿੱਤੀ ਆਪਾਂ ਹੈ ਵੱਲ ਜੈਡ ਬਲੈਕ ਵਾ।
ਆ ਵੇਖੋ ਹੁਣ ਚੈੱਕ ਕਰੋ,
ਤੇ ਆਪਾਂ ਫੇਰ ਲੈਣ ਦੀ ਜੇ। ਇਹਦਾ ਵੀ ਮੁੱਲ ਭਾਵੇਂ ਲੱਖ ਕਰ ਲਈਏ, ਭਾਵੇਂ 1.5 ਕਰ ਲਈਏ, ਹਾਂ ਜਾਂ ਨਾ, 90,000 ਦੀ ਦੇਣੀ 1000 ਸਿਰਫ ਛੋੜ ਕਰਨੀ ਆ।
ਇਹ ਵੀ 90,000 ਦੇ, 1000 ਛੋੜ 90,000
ਤੇ ਕੁਆਲਿਟੀ ਵਾਲੀਆਂ ਮਈਆਂ ਆਓ ਆਣ ਕੇ ਵੇਖੋ।
ਤੇ ਲੱਖੋਂ ਥੱਲੇ।
ਇਹ ਨਾ ਵੀ ਮਤਲਬ ਕਿ ਆਹ ਮਈਆਂ ਦਾ ਇਹਨਾਂ ਇਹਨਾਂ ਰੇਟ ਕੀਤਾ, ਸਾਡੇ ਕੋਲ ਮਈਆਂ ਉੱਚੇ ਰੇਟ ਵਾਲੀਆਂ ਵੀ ਹੈਗੀਆਂ, 1.20 ਵਾਲੀਆਂ ਵੀ ਹੈਗੀਆਂ, 1.10 ਵਾਲੀਆਂ ਵੀ ਹੈਗੀਆਂ ਜੀ। ਬਾਅਦ ਦੇ ਵਿੱਚ ਮਤਲਬ ਕਿ ਗੰਨਿਆਂ ਚੋਂ ਗੰਨਾ ਨਹੀਂ ਪਸੰਦ ਆਉਂਦਾ। 15 ਮਈਆਂ ਵਾ ਸਾਡੇ ਕੋਲ।
ਠੀਕ।
ਇਹਨਾਂ ਚਵਾਂ ਝੋਟੀਆਂ ਜੈਦੀਆਂ ਕੁਆਲਿਟੀ ਵਾਲੀਆਂ, ਜਿਹੜਾ ਸਾਈ ਕਰ ਗਿਆ ਲੈ ਗਿਆ ਸੋ ਲੈ ਗਿਆ। ਇਹ ਨਾ ਬਾਈ ਮੁੜ ਕੇ ਕਿਉਂ ਵੀ ਇੱਥੇ ਆਇਆਂ ਨੂੰ ਵੱਧ ਮੁੱਲ ਦੂਜੀਆਂ ਮਈਆਂ, ਇਹਨਾਂ ਦਾ ਰੇਟ ਬਿਲਕੁਲ ਜਾਇਜ਼ ਜੇ। ਇਹ ਮਤਲਬ ਕਿ ਗੱਲ ਦਾ ਆਣ ਕੇ ਇੱਕ ਵਾਰੀ ਜਾਂ ਤੁਸੀਂ ਵੇਖਣਾ ਵੇਖ ਲਓ, ਜੇ ਕਿਸੇ ਨੇ ਆਨਲਾਈਨ ਹੀ ਮੰਗਾਉਣੀਆਂ ਤਾਂ ਸਾਡੀ ਫੁੱਲ ਗਾਰੰਟੀ ਝੋਟੀਆਂ ਦੀ ਹੋਊਗੀ। ਚੋਣ ਚਵਾ ਦੀ ਸੀਲ ਸਲੱਗ ਦੀ। ਪਿੰਡ ਮੱਤੇਵਾਲ ਜੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ 8872962965। ਸਤਿ ਸ਼੍ਰੀ ਅਕਾਲ।